ਵਾਹਿਗੁਰੂ ਜੀ ਕਾ ਖਾਲਸਾ,
ਜੀ।
ਸੋਨੂ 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 ਹੈਲੋ,
ਵਾਹਿਗੁਰੂ।
ਓਏ ਇੱਕ ਮਿੰਟ
ਉਹ ਮੈਂ
ਆਹ ਕੰਮ ਨਾ ਕਰ ਮੇਰਾ ਭਰਾ।
ਸਭ ਤੋਂ ਪਹਿਲਾਂ ਤੇ ਮੈਂ
ਉਹ ਯਾਰ ਪਰਾਂ ਨੂੰ ਕਰ ਰੱਖ ਯਾਰ ਆਪਣੇ ਤਾਂ ਆਈਡੀ।
ਚੁੱਪ ਕਰ ਯਾਰ।
ਸੱਚੇ ਪਾਤਸ਼ਾਹ ਦੇ ਦਰ ਤੇ
ਜੀ ਸਿੰਘ ਸਾਹਿਬ, ਚੁੱਪ ਕਰੋ
ਉਹ ਪਰੇ
ਆਏ ਆ।
ਯਾਰ।
ਪਰੇ ਕਰੀ।
ਮੈਂ ਆਪਣੇ ਸੁਭਾਅ ਦੇ ਮੁਤਾਬਕ ਸਿਰਫ ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰੂੰਗਾ।
ਜੀ।
ਧੰਨ ਧੰਨ ਰਾਮਦਾਸ,
ਉਹ ਨਾ ਨਾ
ਓ ਯਾਰ ਚੁੱਪ ਕਰੋ,
ਜਿਨ ਸਿਰਿਆ ਤਿਨੈ
ਫਰੇਮ 'ਚ ਨਹੀਂ ਆਇਆ ਕੁਛ
ਕੀ ਕਰਨ ਦੇ ਤੁਸੀਂ
ਸਵਾਰਿਆ, ਪੂਰੀ ਹੋਈ
ਵੀ।
ਐਵੇਂ ਹੀ?
ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਮਣੀ ਫੜਾ ਦੇ ਕਿਸੇ ਨੂੰ, ਚੁੱਪ ਕਰ।
ਅੱਜ ਦੀ ਜਿਹੜੀ ਇਹ ਇਕੱਤਰਤਾ ਵਾ, ਇਹ
ਮੈਨੂੰ ਕਹਿੰਦੇ ਜੀ।
ਤਰਾਂ ਕਰ ਯਾਰ।
ਥੋੜੇ ਦਿਨ ਪਹਿਲਾਂ ਆਪਾਂ ਇਹਦਾ ਐਲਾਨ ਕੀਤਾ,
ਯਾਰ ਸੋਨੂ ਮੋਬਾਈਲ ਕੈਮਰੇ 'ਚ ਹੀ ਵਾੜ ਦੇ।
ਲਓ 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 ਵੀਰ ਜੀ ਲਓ।
ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਫਿਲਮਾਂ ਬਣਦੀਆਂ ਨੇ,
ਹੂੰ
ਯਾਰ ਹਰਮੀਤ ਪਤਾ ਨਹੀਂ ਮਾਈਕ ਲੈ ਕਿੱਧਰ ਚੱਲ ਜਾਂਦਾ, ਇਹਨੂੰ ਕਿੱਧਰ ਕਿੱਧਰ।
ਉਹ ਭਾਵੇਂ ਸਿੱਖ ਇਤਿਹਾਸ ਦੇ ਉੱਤੇ ਬਣਦੀਆਂ ਨੇ ਜਾਂ ਕਈ ਸਿੱਖ ਇਤਿਹਾਸ ਦੇ ਉੱਤੇ ਨਹੀਂ ਬਣਦੀਆਂ,
ਹੂੰ
ਭਾਜੀ ਆਪਣਾ ਮਾਈਕ ਨਹੀਂ ਦਿਖ ਰਿਹਾ ਨੂੰ।
ਉਵੇਂ ਵੀ ਬਹੁਤ ਸਾਰੀਆਂ ਬਾਲੀਵੁੱਡ ਜਾਂ ਦੂਜੇ ਪਾਸੇ ਬਣਦੀਆਂ, ਪਰ ਉਹਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ
ਹੂੰ
ਨਹੀਂ ਕਰਨਾ ਭਾਜੀ।
ਆ, ਕਈ ਵਾਰੀ ਬਹੁਤ ਮਜ਼ਾਕੀਆ ਦਿਖਾਏ ਜਾਂਦੇ ਆ, ਕਈ ਵਾਰੀ ਸਿੱਖਾਂ ਦੇ ਕਿਰਦਾਰ ਉੱਦਾਂ ਨਹੀਂ ਦਿਖਾਏ
ਹੂੰ ਹੂੰ
ਕਿੱਧਰ ਲਾਏ ਮਾਈਕ ਯਾਰ?
ਜਾਂਦੇ ਜੋ ਅਸਲ ਦੇ ਵਿੱਚ ਸਿੱਖ ਦਾ ਕਿਰਦਾਰ ਹੈਗਾ।
ਇਹ ਆ ਅਜੀਤ ਦਾ ਕਿੱਥੇ?
ਹੂੰ
ਇੱਕ ਤੇ ਇਹ ਮਸਲਾ,
ਅੱਗੇ ਹੋਏ
ਹੂੰ
ਦੂਜਾ ਜਿਵੇਂ ਐਸਜੀਪੀਸੀ ਦੇ ਪਹਿਲਾਂ ਹੀ ਬਹੁਤ ਸਾਰੇ ਮਤੇ ਹੋਏ ਨੇ
ਚੱਲ ਅੱਗੇ ਹੋ।
ਹੂੰ
ਭਈ ਕੋਈ ਗੁਰੂ ਸਾਹਿਬ ਦੇ ਕਿਰਦਾਰ ਨਹੀਂ ਕਰ
ਹੁਣ ਠੀਕ ਹੈ।
ਹੈਲੋ
ਸਕਦਾ, ਕੋਈ ਗੁਰੂ ਪਰਿਵਾਰ
ਹੂੰ
ਭਾਜੀ, ਉਹ ਬਾਈਟ ਹੋ ਰਹੀ ਜੀ,
ਦੇ ਕਿਰਦਾਰ ਨਹੀਂ ਕਰ ਸਕਦਾ, ਕੋਈ
ਜੀ।
ਬਾਈਟ ਮੈਂ ਕਰਦਾ।
ਜਿਹੜੇ ਗੁਰੂ ਕਾਲ ਦੇ ਸਾਡੇ ਸ਼ਹੀਦ ਸਿੰਘ ਨੇ
ਅਜੇ ਨਹੀਂ ਹੋਈ, ਸਿੰਘ
ਹੂੰ
ਉਹਨਾਂ ਦੇ ਕਿਰਦਾਰ ਨਹੀਂ ਕਰ ਸਕਦਾ।
ਸਾਹਿਬ ਹੁਣੇ ਆਏ।
ਪਰ ਕੁਝ ਸਮੇਂ ਤੋਂ ਇਹੋ ਜਿਹੀਆਂ ਕੁਝ ਕੋਸ਼ਿਸ਼ਾਂ ਹੋਈਆਂ, ਉਹਦੇ ਤੇ ਵਿਵਾਦ ਹੋਇਆ, ਭਾਵੇਂ ਕਿ ਐਸਜੀਪੀਸੀ ਦੇ ਸਪਸ਼ਟ ਮਤੇ ਨੇ।
ਹੂੰ ਹੂੰ
ਇੱਕ ਤੇ ਇਸ ਸੰਬੰਧੀ ਗੱਲ ਹੈਗੀ ਆ।
ਹੂੰ
ਦੂਜਾ ਸਿੱਖ ਇਤਿਹਾਸ ਦੇ ਉੱਤੇ ਜੇ ਕੋਈ ਫਿਲਮ ਬਣਾਉਂਦਾ ਹੈ ਤੇ ਉਹਦੇ ਵਿੱਚ ਕੋਈ ਵੀ
ਹੂੰ ਹੂੰ
ਹਲੋ,
ਗੜਬੜ ਨਾ ਹੋਵੇ, ਉਹ ਪੂਰੀ ਚੈੱਕ ਹੋਵੇ।
ਹੂੰ ਹੂੰ
ਜਿਵੇਂ ਨਾ ਜਦੋਂ ਫਿਲਮਾਂ ਬਣਦੀਆਂ
ਕੱਲ ਤੱਕ
ਹੂੰ
ਤੇ ਜਿਹੜਾ ਆਪਣਾ ਜਾਨਵਰਾਂ ਦਾ ਕੋਈ ਦਿਖਾਉਣਾ ਹੁੰਦਾ, ਉਹਦੇ ਤੋਂ ਪਹਿਲਾਂ ਉਹਨਾਂ ਦਾ ਇੱਕ ਬਕਾਇਦਾ ਬੋਰਡ ਆ।
ਹੂੰ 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 ਹੂੰ
ਉਹ ਜਦੋਂ ਫਿਲਮ ਬਣਨੀ ਆ ਉਦੋਂ ਵੀ ਪਹਿਲਾਂ ਅੱਧ 'ਚ ਵੀ ਅਖੀਰ ਤੇ ਵੀ ਵੀ ਕੋਈ ਜਾਨਵਰ ਦੇ ਨਾਲ ਕੋਈ ਮਾੜਾ ਵਿਹਾਰ ਤੇ ਨਹੀਂ ਦਿਖਾਇਆ ਗਿਆ, ਉਹ ਚੈੱਕ ਕਰਦੇ ਆ।
ਹੂੰ
ਉਹ ਸੈਂਸਰ ਉਹਨਾਂ ਦਾ ਆਪਣਾ ਹੀ ਆ, ਉਹ ਫਿਰ ਫੇਰ ਮਨਜ਼ੂਰ ਹੁੰਦੀ ਆ।
ਸੈਂਸਰ ਬੋਰਡ ਜੀ। ਜੀ। ਹੂੰ
ਇਸੇ ਤਰ੍ਹਾਂ ਕੋਈ ਸਿੱਖਾਂ ਦੇ ਉੱਤੇ ਬਣਾਵੇ, ਸਿੱਖਾਂ ਦੇ ਕਿਰਦਾਰ ਤੇ, ਤੇ ਸਿੱਖਾਂ ਨੂੰ ਦਿਖਾਇਆ ਹੀ ਨਾ ਜਾਵੇ ਜਾਂ ਸਾਨੂੰ ਪਤਾ ਹੀ ਨਾ
ਹੂੰ ਹੂੰ
ਲੰਮੀ ਲੀਡ ਨਹੀਂ ਕੀਤੀ ਤੁਸੀਂ?
ਹੋਵੇ, ਉਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਕ ਬਕਾਇਦਾ ਮਸੌਦਾ ਜਿਹੜਾ ਉਹ ਤਿਆਰ ਹੋਵੇ।
ਹੂੰ ਹੂੰ ਹੂੰ
ਇਕੱਤਰਤਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ ਆ, ਐਸਜੀਪੀਸੀ ਕਿਉਂਕਿ ਇੱਥੇ ਪਹਿਲਾਂ ਵੀ ਮਤੇ ਪਾਏ ਆ, ਤੇ ਨਾਲ ਦੀ ਨਾਲ ਉਹਨਾਂ ਨੂੰ ਨਾਲ ਲੈ ਕੇ ਆਪਾਂ ਇਹ ਚਾਹੁੰਦੇ ਆ ਵੀ ਕੋਈ ਨਾ ਕੋਈ ਹੱਲ ਜਿਹੜਾ ਉਹ ਕੱਢ ਲਿਆ ਜਾਵੇ।
ਹੂੰ ਹੂੰ ਹੂੰ
ਅੱਜ ਪਹਿਲੀ ਤੇ ਪਲੇਠੀ ਮੀਟਿੰਗ ਆਏ, ਜਿਹਦੇ ਵਿੱਚ ਵੱਖ-ਵੱਖ ਵਿਦਵਾਨ ਜਾਂ ਸਾਡੀਆਂ ਸੰਸਥਾਵਾਂ ਦੇ ਆਉਣਗੇ ਸੱਜਣ।
ਹੂੰ ਹੂੰ ਹੂੰ
ਉਹਦੇ ਤੋਂ ਬਾਅਦ ਅੱਗੇ ਵੀ ਮੀਟਿੰਗਾਂ ਹੋਣਗੀਆਂ। ਇਹ ਅੱਜ ਤੇ ਵਿਚਾਰ ਹੀ ਲੈ ਜਾਣੇ ਆ, ਲਿਖਤੀ ਵੀ ਲੈ ਜਾਣੇ, ਆਪਾਂ ਸੁਣਾਂਗੇ ਵੀ।
ਹੂੰ ਹੂੰ
ਉਹਦੇ ਤੋਂ ਬਾਅਦ ਫਿਰ ਸਾਰਾ ਮੰਥਨ ਹੋਊਗਾ, ਸਾਰਾ ਕੁਝ ਉਵੇਂ ਹੋਊਗਾ ਜਿਵੇਂ ਸਾਡੇ ਸਿਧਾਂਤ ਆ, ਜਿਵੇਂ ਸਾਡੀ ਮਰਿਆਦਾ, ਔਰ ਨਾਲ ਦੀ ਨਾਲ ਜੋ ਸਾਡੀ ਸਿੱਖ ਕੌਮ ਦੀਆਂ ਭਾਵਨਾਵਾਂ ਹੈਗੀਆਂ।
ਹੂੰ ਹੂੰ
ਸਿੰਘ ਸਾਹਿਬ, ਸਕ੍ਰਿਪਟ ਸਕ੍ਰਿਪਟ ਸਾਰੀ ਵੇਖੀ ਜਾਏਗੀ ਸਭ ਤੋਂ ਪਹਿਲਾਂ ਜਾਂ ਫਿਲਮ ਬਣਨ ਤੋਂ ਬਾਅਦ ਇਹ ਸਾਰੀ ਅ, ਜਿਹੜੀ?
ਸ਼੍ਰੀਨਗਰ ਵਾਲਿਆਂ ਦਾ ਨਾਂ ਕੀ ਸੀਗਾ?
ਮੈਂ ਕਹਿੰਦਾ ਜੀ ਪਹਿਲਾਂ
ਹੈਂ?
ਸ਼੍ਰੀਨਗਰ ਵਾਲਿਆਂ ਦਾ, ਉਹ ਰਾਗੀ ਜਿਹੜੇ ਪਦਮ ਸ਼੍ਰੀ ਮਿਲਿਆ ਜਿਨ੍ਹਾਂ
ਚਾਹੀਦਾ ਤਾਂ ਇਹੋ ਹੀ ਆ ਕਿ ਉਹ ਪਹਿਲਾਂ ਸਾਰਾ ਕੁਝ ਚੈੱਕ ਕਰਵਾ ਹੀ ਲੈਣ
ਹਾਂ,
ਨੂੰ, ਨਾਂ ਕੀ ਉਹਨਾਂ ਦਾ?
ਔਰ ਉਹਦੇ 'ਚ ਬਾਅਦ 'ਚ ਕੋਈ ਚੇਂਜ ਹੀ ਨਾ ਹੋਵੇ।
ਲੈ ਭਰਾਵਾ ਲੈ।
ਉਹਦੇ ਤੋਂ ਬਾਅਦ ਵੀ ਅੱਧ 'ਚ
ਭਾਈ ਹਰਜਿੰਦਰ ਸਿੰਘ ਜੀ।
ਹੂੰ ਹੂੰ
ਵੀ ਅਖੀਰ ਤੇ ਵੀ। ਬਾਕੀ ਤੇ ਅਜੇ ਤਾਂ ਆਪਾਂ ਅੱਜ ਸੁਝਾਅ ਲੈਣੇ ਆ ਨਾ, ਵੱਖ-ਵੱਖ ਸੁਝਾਅ ਵਿਦਵਾਨਾਂ ਦੇ ਆਉਣਗੇ, ਫਿਰ ਉਹਦਾ ਮੰਥਨ ਹੋਊਗਾ।
ਜੀ। ਹੂੰ
ਪਰ ਦੇਖੋ ਜਿਵੇਂ ਰੌਲਾ ਨਾ ਵੀ ਅਸੀਂ ਕੋਈ ਫਿਲਮਾਂ ਬੰਦ ਹੀ ਕਰ ਦੇਣੀਆਂ, ਐਂ ਦਾ ਕੋਈ ਹੈ ਨਹੀਂ ਆ।
ਹੂੰ ਹੂੰ।
ਪਰ ਕੁਝ ਚੀਜ਼ਾਂ ਸਪਸ਼ਟ ਆ, ਉਹਦੇ ਤੇ ਮੈਂ ਅੱਜ ਵੀ ਸਪਸ਼ਟ ਆ, ਬਾਅਦ ਚ ਵੀ ਆ। ਗੁਰੂ ਸਾਹਿਬ, ਗੁਰੂ ਪਰਿਵਾਰ, ਗੁਰੂ ਕਾਲ ਦੇ ਸ਼ਹੀਦ, ਉਹਦੇ ਤੇ ਕੋਈ ਰੋਲ ਨਹੀਂ ਕਰ ਸਕਦਾ, ਉਹ ਕਿਸੇ ਨੂੰ ਹੱਕ ਹੀ ਨਹੀਂ।
ਉਹ ਤਾਂ ਮੈਂ ਤੇ ਰੌਲਾ ਪਾਉਣ ਡਿਆ ਨੇ ਇੱਧਰ।
ਐਜ਼ ਏ ਇਨਸਾਨ ਆਪਾਂ ਸਾਰੇ ਜਾਣਦੇ ਹਾਂ, ਗੁਰੂ ਸਾਹਿਬ ਦਾ ਬਾਣੀ ਦੇ ਵਿੱਚ ਵੀ ਇਹ ਬਚਨ ਆ ਵੀ ਹਰ ਇੱਕ 'ਚ ਹੀ ਖੂਨ ਆ, ਹਰ ਇੱਕ ਦੇ ਵਿੱਚ ਹੀ ਜਿਹੜੇ ਮਨੁੱਖੀ ਅੰਗ ਆ ਇੱਕੋ ਜਿਹੇ ਆ।
ਜੀ।
ਏਕ ਪਿਤਾ ਇੱਕ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਗੁਰੂ ਦਾ ਉਪਦੇਸ਼ ਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਵੀ ਸਿਧਾਂਤ ਆ। ਤਾਂ ਕਈ ਬੱਚੇ ਇੱਥੇ ਆ, ਮਾਵਾਂ ਉੱਧਰ ਚਲ ਗਈਆਂ, ਮਾਵਾਂ ਉੱਧਰ ਆ, ਬੱਚੇ ਇੱਥੇ ਰਹਿ ਗਏ। ਇਹੋ ਜਿਹਾ ਕਦੀ ਵੀ ਨਹੀਂ ਹੋਣਾ ਚਾਹੀਦਾ। ਹੁਣ ਬੱਚੇ ਨੂੰ ਕੀ ਪਤਾ ਵਾ ਵੀ ਜੰਗ ਕੀ ਆ। ਬੱਚੇ ਨੂੰ ਤੇ ਮਾਂ ਚਾਹੀਦੀ ਆ ਤੇ ਮਾਵਾਂ ਨੂੰ ਬੱਚੇ ਚਾਹੀਦੇ ਆ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਖੜ੍ਹਾ, ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਮੌਕੇ ਕਦੀ ਵੀ ਨਾ ਬਣਨ, ਲੋਕ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਇਤਫਾਕ ਦੇ ਨਾਲ ਰਹਿਣ। ਦੂਜਾ, ਜੰਗ ਕਦੀ ਵੀ ਕਿਸੇ ਮਸਲੇ ਦਾ ਹੱਲ ਨਹੀਂ ਆ। ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਜਦੋਂ ਹਿਟਲਰ ਦੇ ਵੇਲੇ ਸਾਰਾ ਕੁਝ ਹੋਇਆ, ਭਾਵੇਂ ਕਿ ਹਿਟਲਰ ਬੜਾ ਜ਼ੁਲਮੀ ਸੀ, ਪਰ ਜਦੋਂ ਉੱਥੇ ਪਰਮਾਣੂ ਡਿੱਗੇ ਸੀ, ਅੱਜ ਤੱਕ ਵੀ ਉੱਥੇ ਬੱਚੇ ਅਪਾਹਜ ਜੰਮਦੇ ਆ, ਕਿੰਨਾ ਨਾਸ਼ ਹੋਇਆ। ਕੋਈ ਵੀ ਜੰਗ ਕਿਸੇ ਵੀ ਖਿੱਤੇ ਦੇ ਵਿੱਚ ਲੜੀ ਜਾਵੇ, ਉਹ ਮਨੁੱਖਤਾ ਲਈ ਘਾਤਕ ਆ, ਇਨਸਾਨੀਅਤ ਲਈ ਘਾਤਕ ਆ ਔਰ ਸਾਰੀ ਕੁਦਰਤ ਦੇ ਜੀਵ ਜੰਤੂਆਂ ਲਈ ਘਾਤਕ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਪਾਤਸ਼ਾਹ ਇਹੋ ਜਿਹੀਆਂ ਜੰਗਾਂ ਕਦੀ ਨਾ ਹੋਣ, ਅਸੀਂ ਸੰਵਾਦ ਦੇ ਨਾਲ ਸਾਰੇ ਹੱਲ ਕਰੀਏ, ਕਿਤੇ ਵੀ ਕੋਈ ਕਤਲੋ ਗਾਰਤ ਨਾ ਹੋਵੇ। ਔਰ ਖਾਸ ਕਰਕੇ ਪੰਜਾਬ ਇਹ ਤੇ ਗੁਰੂਆਂ ਦਾ ਖਿੱਤਾ, ਇਸ ਪਾਸਿਓਂ ਵੀ ਕਦੀ ਕੋਈ ਜੰਗ ਲੱਗਣੀ ਨਹੀਂ ਚਾਹੀਦੀ। ਇਹ ਖਿੱਤਾ ਤੇ ਮੁਹੱਬਤ ਦਾ, ਪ੍ਰੇਮ ਦਾ ਪੈਗਾਮ ਦਿੰਦਾ। ਜਿਹੜੀਆਂ ਸਾਡੇ ਬੱਚੇ ਕੁਛ ਇੱਧਰ ਰਹਿ ਗਏ ਆ, ਕੁਛ ਉੱਧਰ ਆ ਮਾਵਾਂ, ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਛੇਤੀ ਮਿਹਰ ਕਰਨ, ਉਹ ਫੇਰ ਮਿਲਣ। ਕਈ ਵਿਚਾਰੇ ਇਲਾਜ ਕਰਾਉਣ ਆਏ ਆ ਤੇ ਮੈਡੀਕਲ ਦੇ ਵਿੱਚ ਤੇ ਜੰਗ ਅਹਿਮ ਨਹੀਂ ਨਾ ਹੁੰਦੀ, ਉੱਥੇ ਤੇ ਹੁੰਦਾ ਵੀ ਬੰਦੇ ਦੀ ਜਾਨ ਕਿੱਦਾਂ ਬਚਾਉਣੀ ਆ। ਸਰਕਾਰਾਂ ਨੂੰ, ਹਰ ਪਾਸੇ ਦੀ ਸਰਕਾਰ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ, ਇਹਦੇ ਤੇ ਸੋਚਣਾ ਚਾਹੀਦਾ।
ਜਥੇਦਾਰ ਸਾਹਿਬ, ਇੱਕ ਪਾਣੀਆਂ ਦਾ ਬਹੁਤ ਵੱਡਾ ਮਸਲਾ ਹੈ। ਭਾਈ ਕਨ੍ਹਈਆ ਜੀ ਦਾ ਵੀ ਜ਼ਿਕਰ ਕੀਤਾ ਗਿਆ। ਨਾਇਬ ਸਿੰਘ ਸੈਣੀ ਹੋਰੀ ਜਿਹੜੇ ਨੇ ਹਰਿਆਣੇ ਦੇ ਸੀਐਮ ਨੇ, ਉਹਨਾਂ ਨੇ ਕਿਹਾ ਕਿ ਭਾਈ ਕਨ੍ਹਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਤੇ ਜੇ ਸਾਨੂੰ ਥੋੜੀ ਬਹੁਤੀ ਪਾਣੀ ਦੀ ਪੀਣ ਦੀ ਲੋੜ ਹੈ, ਸਾਨੂੰ ਦਿੱਤਾ ਜਾਵੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਆਲ ਪਾਰਟੀ ਮੀਟਿੰਗ ਵੀ ਸੱਦੀ ਗਈ ਹੈ ਜੀ।
ਦੇਖੋ ਸਰਦਾਰ ਜੀ, ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ, ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ।
ਹੂੰ ਹੂੰ
ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਈਏ ਆਪਾਂ, ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ, ਦੂਜੀ ਗੱਲ, ਰਿਪੇਰੀਅਨ ਲਾਅ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ, ਪਹਿਲਾਂ ਉਹਦਾ ਹੱਕ ਆ।
ਜੀ
ਪਿੱਛੇ ਜੇ ਹੜ੍ਹ ਆਏ, ਪਾਣੀ ਖੁੱਲ੍ਹਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ? ਪੰਜਾਬ ਡੁੱਬਾ, ਰੋਪੜ ਡੁੱਬਾ। ਇਹ ਗੱਲ ਠੀਕ ਨਹੀਂ ਆ। ਜਿੱਥੇ ਰਿਪੇਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਆ। ਹਾਂ, ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ, ਵਾਧੂ ਜਾ ਰਿਹਾ। ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀ ਲੇ ਤੇ ਤਾਂ ਨਹੀਂ ਮੁੱਕਦਾ। ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ, ਆਪਣੀਆਂ ਜ਼ਮੀਨਾਂ ਬੰਜਰ। ਇਹ ਵੀ ਤੇ ਮਨੁੱਖ ਹੀ ਆ ਨਾ ਇੱਥੇ, ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ। ਇੱਥੇ ਸਾਡੇ ਹਿੰਦੂ ਭਰਾ ਵੀ ਆ, ਸਾਡੇ ਮੁਸਲਮਾਨ ਭਰਾ ਵੀ ਆ, ਸਿੱਖ ਵੀ ਆ, ਇਹ ਤੇ ਸਾਂਝਾ ਮੁੱਦਾ। ਇਸ ਕਰਕੇ ਵੇਖੋ, ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ। ਜਦੋਂ ਹੜ੍ਹ ਆਉਂਦੇ ਆ ਤੇ ਇਹ ਡੁੱਬਣ, ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ। ਪੰਜਾਬ ਤੇ ਇਹ ਚਾਹੁੰਦਾ ਵੀ ਉਹਦੇ ਤੇ ਗੌਰ ਕਰੋ, ਪਰ ਇਹ ਹੋਰ ਖੋਹਣਾ ਚਾਹੁੰਦੇ ਆ। ਇਹ ਬਿਲਕੁਲ ਠੀਕ ਨਹੀਂ ਆ, ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ।
ਸਿੰਘ ਸਾਹਿਬ, ਕਈ ਪਰਿਵਾਰ ਉੱਥੇ ਬੈਠੇ ਨੇ ਪਾਕਿਸਤਾਨੀ, ਉਹਨਾਂ ਉੱਤੇ ਸ਼੍ਰੋਮਣੀ ਕਮੇਟੀ ਵੱਲੋਂ ਕੀ ਇੰਤਜ਼ਾਮ ਕੀਤਾ ਜਾ ਰਿਹਾ? ਕਿਉਂਕਿ ਸੁਵਿਧਾ ਬਹੁਤ ਜ਼ਿਆਦਾ ਹੈ ਉੱਥੇ।
ਲੰਗਰ ਦਾ ਪ੍ਰਬੰਧ ਕਰਤਾ ਜੀ।
ਜੀ।
ਹੋਰ ਵੀ ਜਿਹੜੀ ਲੋੜ ਹੋਊਗੀ, ਐਸਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਵਾ, ਗੁਰੂ ਦੀ ਇਹਨਾਂ ਤੇ ਬੜੀ ਕਿਰਪਾ ਕਰ ਦੇਣਗੇ ਪ੍ਰਬੰਧ, ਕੋਈ ਮਸਲਾ ਹੀ ਨਹੀਂ। ਬੱਚਿਆਂ ਲਈ ਦੁੱਧ ਜਾ ਰਿਹਾ ਜੀ, ਖਾਣ ਪੀਣ ਦਾ ਰਾਸ਼ਨ ਬਿਲਕੁਲ ਕੀਤਾ ਜਾਊਗਾ ਜੀ।
ਰਹਿਣ ਸਪੇਰਾ ਵੀ ਕੀਤਾ ਜਾਵੇਗਾ ਉਹਨਾਂ ਦਾ?
ਜੋ ਡਿਮਾਂਡ ਹੋਊਗੀ, ਐਸਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅਗਵਾਈ ਦੇ ਵਿੱਚ ਸਾਰੇ ਉਪਰਾਲੇ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।